ਵੀਰ ਜੀ, ਸ਼ੁਰੂਆਤ ਐਂ ਕੀਤੀ ਹੈ ਵੀ ਮੰਮਾ ਨਾਲ ਗੱਲ ਕੀਤੀ ਸੀਗੀ ਵੀ ਅਸੀਂ ਆਪਣਾ ਕੰਮ ਕਰਨਾ। ਉਹ ਕਹਿੰਦੇ ਵੀ ਆਪਣਾ ਨਾ ਫਰੂਟ ਚਾਟ ਦਾ ਕੰਮ ਸ਼ੁਰੂ ਕਰ ਲਓ, ਨਾਲੇ ਸਾਰਿਆਂ ਨੂੰ ਵਧੀਆ ਖਾਣ ਨੂੰ ਮਿਲੂਗਾ ਜੀ।
ਹੂੰ।
ਤੇ ਫਿਰ ਅਸੀਂ ਆਪਣਾ ਕੰਮ ਸ਼ੁਰੂ ਕਰ ਲਿਆ ਤੇ ਵਧੀਆ ਚੱਲ ਪਿਆ ਜੀ, ਰਿਸਪੌਂਸ ਵਧੀਆ। ਹਾਂਜੀ, ਹਾਂਜੀ, ਘੈਂਟ।
ਰਿਸਪੌਂਸ ਵਧੀਆ ਮਿਲਿਆ ਫਿਰ।
ਵੀਰ ਜੀ, ਇਹ ਮਤਲਬ ਤਾਂ ਕਰਕੇ ਅਲੱਗ ਤੋਂ ਕਰਤਾ ਵੀ ਅੱਜ ਕੱਲ੍ਹ ਸਾਰਿਆਂ ਨੂੰ ਨਾ ਫਾਸਟ ਫੂਡ ਦਾ ਉਹ ਹੋਇਆ ਹੋਇਆ ਵਾ, ਮਤਲਬ ਭੁੱਖ ਮਿਟਾਉਣ ਲਈ।
ਹਾਂ, ਖਾਣ ਦਾ ਕਰੇਜ, ਹਾਂ।
ਹਾਂਜੀ ਹਾਂਜੀ, ਤਾਂ ਕਰਕੇ ਆਪਾਂ ਅਲੱਗ ਤੋਂ ਇਹ ਨਾਲ ਸ਼ੁਰੂ ਕਰ ਲਿਆ ਸੀਗਾ ਜੀ।
ਮੈਂ ਕੁਲਚੇ ਦੇਖ ਰਿਹਾ, ਬੜੇ ਸ਼ਾਨਦਾਰ ਹੈ, ਫੁੱਲੇ ਫੁੱਲੇ ਬਿਲਕੁਲ।
ਵੀਰ ਜੀ, ਇਹ ਆਪਣੇ ਸਪੈਸ਼ਲ ਮਤਲਬ ਹੁੰਦੇ ਆ ਕੁਲਚੇ, ਤੇ ਜਿੱਥੇ ਵੀ ਮਰਜ਼ੀ ਚੈੱਕ ਕਰਾ ਲਓ।
ਹੂੰ। ਓਕੇ।
ਹਾਂਜੀ, ਵਧੀਆ, ਮਤਲਬ ਅਸੀਂ ਸਪੈਸ਼ਲ ਆਰਡਰ ਦੇ ਕੇ ਬਣਵਾਉਂਦੇ ਆ ਜੀ।
ਅੱਛਾ, ਆਪਣੇ ਸਪੈਸ਼ਲ ਬਣਵਾਏ ਹੋਏ ਨੇ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਵੀਰੇ। ਤੇ ਫਿਰ ਤੇ ਨਾਲ ਇਹਦੇ ਕਿੱਦਾਂ ਇਹਦੀ ਫੀਲਿੰਗ ਕਿਸ ਚੀਜ਼ ਦੀ ਹੁੰਦੀ ਆ?
ਹਾਂਜੀ ਵੀਰ ਜੀ। ਕੁਲਚੇ ਦੇ ਨਾਲ ਫੀਲਿੰਗ ਵੀਰ ਜੀ ਇਕੱਲੇ ਛੋਲਿਆਂ ਨਾਲ ਹੀ ਹੁੰਦੀ ਆ, ਮਤਲਬ ਮਿਕਸ ਨਹੀਂ ਕੁਛ ਕਰਦੇ ਆਪਾਂ।
ਓਕੇ ਓਕੇ।
ਹਾਂਜੀ ਹਾਂਜੀ।
ਤੇ ਆਪਾਂ ਗੱਲ ਕਰ ਰਹੇ ਸੀ ਤੇ ਮੈਂ ਕਿਹਾ ਵੀਰੇ ਫਿਰ ਪਰਿਵਾਰ ਚ ਕੌਣ ਕੌਣ ਹੈਗਾ ਫਿਰ?
ਪਰਿਵਾਰ 'ਚ ਵੀਰ ਜੀ ਆਪਣੇ ਮੇਰੇ ਮੰਮਾ ਨੇ ਜੀ ਤੇ ਮੇਰੇ ਸਿਸਟਰ ਨੇ, ਤੇ ਤਾਂ ਕਰਕੇ
ਹੂੰ। ਹੂੰ।
ਪਸੰਦ ਆ ਗਏ।
ਮੇਰੇ ਮੰਮਾ ਨੇ ਤੇ ਮੇਰੇ ਸਿਸਟਰ ਨੇ ਜੀ, ਤੇ ਮੈਂ ਆ ਤੇ ਮੇਰੇ ਵਾਈਫ ਨੇ ਜੀ।
ਹਾਂਜੀ। ਓਕੇ।
ਹਾਂਜੀ, ਮੇਰੇ ਪਾਪਾ ਨਹੀਂ ਹੈਗੇ ਜੀ।